ਕ੍ਰਾਂਤੀ ਦਲ ਦੇ ਜੋ ਸਦੱਸਿਆ ਹੈ, ਉਹ ਸਾਰੇ ਅੱਜ ਸਾਡੇ ਈਓ ਸਾਹਿਬ ਕੋਲ ਆਏ ਸੀਗੇ। ਈਓ ਸਾਹਿਬ ਅੱਜ ਥੋੜ੍ਹੇ ਜਿਹੇ ਵਿਅਸਤ ਨੇ, ਉਹਨਾਂ ਦੀ ਬੈਠਕ ਚੱਲ ਰਹੀ ਹੈ ਡੀਸੀ ਸਾਹਿਬ ਨਾਲ। ਔਰ ਅੱਜ ਅਸੀਂ ਵਿਪਨ ਭਾਈ ਨੂੰ ਇੱਕ ਰਿਕੁਐਸਟ ਕਰਕੇ ਜਾ ਰਹੇ ਹਾਂ ਕਿ ਇਹ ਸ਼ਹਿਰ ਦੀਆਂ ਕੁਝ ਜਿਹੜੀਆਂ ਕੁਰੀਤੀਆਂ, ਉਹਨਾਂ ਥੋੜ੍ਹਾ ਜਿਹਾ ਦੂਰ ਕਰਨ ਵਾਸਤੇ ਤੁਹਾਡੇ ਸਹਿਯੋਗ ਦੀ ਲੋੜ ਹੈ। ਕਾਰਨ ਕੀ ਹੈਗਾ ਵਾ ਕਿ ਗੁਰਦਾਸਪੁਰ ਦੇ ਜਿਹੜੇ ਮੇਨ ਬਾਜ਼ਾਰ ਨੇ ਜਾਂ ਕਾਫੀ ਸਰਾਊਂਡਿੰਗ ਏਰੀਆ ਵਾ, ਉਹਦੇ ਵਿੱਚ ਨਜਾਇਜ਼ ਰੇਹੜੀਆਂ ਤੇ ਨਜਾਇਜ਼ ਫੜੀਆਂ ਉਹ ਬਹੁਤ ਹੈ। ਇਹਨਾਂ ਨੇ ਜਿਸ ਤਰ੍ਹਾਂ ਦੱਸਿਆ ਕਿ 256 ਜਿਹੜੀਆਂ ਰੇਹੜੀਆਂ ਜਿਹੜੀਆਂ ਉਹ ਰਜਿਸਟਰਡ ਹੈਗੀਆਂ ਵਾ, 356, ਤੇ ਇਹਦੇ ਬਾਵਜੂਦ ਜਦੋਂ ਸ਼ਹਿਰ 'ਚ ਜਾਂਦੇ ਤੇ 2000 ਤੋਂ ਉੱਪਰ ਵੱਧ ਰੇਹੜੀ ਫੜੀ ਸਾਨੂੰ ਦਿਖ ਜਾਂਦੀ ਹੈ। ਤਾਂ ਸੋ ਇਲੀਗਲ ਵੇ ਨਾਲ ਵੀ ਕੋਈ ਬਹੁਤ ਲੋਕ ਰਹਿ ਰਹੇ ਨੇ ਤੇ ਉਹਨਾਂ ਤੇ ਨਜ਼ਰ ਰੱਖਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਪਿਛਲੇ ਦਿਨ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਸੀਗੇ, ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਇਹਦੀ ਥੋੜ੍ਹੀ ਵੈਰੀਫਿਕੇਸ਼ਨ ਕੀਤੀ ਜਾਵੇ ਔਰ ਬੜੇ ਹਾਈ ਲੈਵਲ ਦੇ ਉੱਪਰ ਸਾਨੂੰ ਪਤਾ ਲੱਗਿਆ ਕਿ ਚੱਲ ਰਿਹਾ ਵਾ, ਹਰ ਥਾਣੇ ਦੇ ਵਿੱਚ ਇੰਟੀਮੇਸ਼ਨ ਜਿਹੜੀ ਆ ਜਾ ਚੁੱਕੀ ਹੈ। ਅੱਜ ਨਗਰ ਪਾਲਿਕਾ ਕੋਲ ਅਸੀਂ ਇੱਕ ਉਮੀਦ ਦੇ ਨਾਲ ਆਏ ਹਾਂ ਕਿ ਇਹ ਜਿਹੜੇ ਲੋਕ ਨੇ, ਇਹਨਾਂ ਦੀ ਜਿਹੜੀਆਂ ਨਜਾਇਜ਼ ਰੇਹੜੀਆਂ ਫੜੀਆਂ ਜਿਹੜੀਆਂ ਲੱਗੀਆਂ, ਜਾਂ ਤਾਂ ਉਹਨਾਂ ਰਜਿਸਟਰਡ ਕਰੋ, ਜੇ ਜਾਇਜ਼ ਨੇ ਤੇ ਇਹਨਾਂ ਨੂੰ ਰਜਿਸਟਰਡ ਕਰੋ, ਅਗਰ ਨਹੀਂ ਰਜਿਸਟਰਡ ਤੇ ਇਹਨਾਂ ਨੂੰ ਹਟਾਓ ਤੇ ਜਾਂ ਇਹਨਾਂ ਨੂੰ ਸ਼ਹਿਰ ਤੋਂ ਬਾਹਰ ਕੱਢੋ, ਜਿੱਥੇ ਵੀ ਮਰਜ਼ੀ ਕਰੋ, ਬਟ ਸਾਨੂੰ ਇਹ ਸ਼ਹਿਰ 'ਚ ਦਿਖਣੇ ਨਹੀਂ ਚਾਹੀਦੇ। ਉਹਦਾ ਕਾਰਨ ਕੀ ਹੈਗਾ ਵਾ, ਇਹ ਸ਼ਹਿਰ ਦੇ ਵਿੱਚ ਜੋ ਚੋਰੀਆਂ, ਡਕੈਤੀਆਂ ਜਾਂ ਜੋ ਅਪਰਾਧਿਕ ਕੰਮ ਹੋ ਰਹੇ ਨੇ, ਉਹ ਇਹਨਾਂ ਦੇ ਥਰੂ ਹੀ ਹੋ ਰਹੇ ਨੇ, ਕਿਉਂਕਿ ਇਹਨਾਂ ਦੀ ਆਇਡੈਂਟੀਫਿਕੇਸ਼ਨ ਨਹੀਂ ਹੈਗੀ। ਦੇਖਣ ਵਿੱਚ ਕੀ ਆ ਰਿਹਾ ਵਾ ਕਿ ਇੱਥੇ ਕ੍ਰਾਈਮ ਕਰਦੇ ਨੇ, ਬੜੀ ਬੜੀ ਵੱਡੀਆਂ ਚੋਰੀਆਂ ਹੋਈਆਂ, ਸਾਡੇ ਰੋਹਿਤ ਆਪਟੀਕਲ ਦੇ ਚੋਰੀ ਹੋਈ ਸੀ 35-40 ਲੱਖ ਰੁਪਏ ਦੀ, ਅੱਜ ਤੱਕ ਉਹਦੇ ਜਿਹੜੇ ਆ ਦੋਸ਼ੀ ਫੜੇ ਨਹੀਂ ਗਏ। ਉਹਦਾ ਕਾਰਨ ਕੀ ਹੈ? ਕਿਉਂਕਿ ਇਹੀ ਲੋਕ ਨੇ ਜਿਹੜੇ ਕ੍ਰਾਈਮ ਕਰਦੇ ਨੇ ਔਰ ਫਿਰ ਦੁਬਾਰਾ ਆਪਣੇ ਇਲਾਕੇ 'ਚ ਦੌੜ ਜਾਂਦੇ ਨੇ, ਫਿਰ 6 ਮਹੀਨਾ ਬਾਅਦ ਆਉਂਦੇ ਨੇ, ਫਿਰ ਕ੍ਰਾਈਮ ਕਰਦੇ ਨੇ, ਫਿਰ ਦੌੜ ਜਾਂਦੇ ਨੇ। ਤਾਂ ਸੋ ਇਹਨਾਂ ਦੀ ਵੈਰੀਫਿਕੇਸ਼ਨ ਹੋਣਾ ਬਹੁਤ ਜ਼ਰੂਰੀ ਹੈ ਔਰ ਨਗਰ ਪਾਲਿਕਾ ਦੀ ਜੋ ਭੂਮਿਕਾ ਹੈ, ਅਸੀਂ ਬੇਨਤੀ ਇਹੀ ਕਰਨਾ ਹੈ ਕਿ ਉਹ ਆਪਣੀ ਨਿਭਾਉਣ ਔਰ ਬਾਜ਼ਾਰ ਦੇ ਵਿੱਚੋਂ ਜੋ ਨਜਾਇਜ਼ ਐਨਕਰੋਚਮੈਂਟ, ਰੇਹੜੀਆਂ ਫੜੀਆਂ ਜਿਹੜੀਆਂ ਬਿਲਕੁਲ ਨਜਾਇਜ਼ ਹੈਗੀਆਂ, ਉਹ ਹਟਾਈਆਂ ਜਾਣ। ਧੰਨਵਾਦ।
ਮੈਂ ਕਾਰਜ ਸਾਧਕ ਅਫਸਰ ਦੇ ਬਿਹਾਫ ਤੇ ਅੱਜ ਸਨਾਤਨ ਕ੍ਰਾਂਤੀ ਦਲ ਗੁਰਦਾਸਪੁਰ ਵੱਲੋਂ ਜਿਹੜਾ ਆਪਣਾ ਮੰਗ ਪੱਤਰ ਦੇਣ ਵਾਸਤੇ ਆਏ ਨੇ ਸ਼ਹਿਰ ਦੀਆਂ ਸਮੱਸਿਆ ਬਾਰੇ, ਜਿਸ ਵਿੱਚ ਰੇਹੜੀਆਂ ਦੀ ਇਨਕਰੋਚਮੈਂਟਾਂ ਜਾਂ ਲੋਕਾਂ ਦੇ ਆਵਾਜਾਈ ਦੇ ਵਿੱਚ ਜੋ ਰੇਹੜੀਆਂ ਚੱਲ ਰਹੀਆਂ ਨੇ, ਉਹ ਪ੍ਰੋਪਰ ਸਿਸਟਮ ਨਾਲ ਜਾਂ ਦੁਕਾਨਦਾਰਾਂ ਨੇ ਜਿਹੜਾ ਸਮਾਨ ਜਿਹੜਾ ਵਾ ਉਹ ਅਗਾਂਹ ਪ੍ਰੋਪਰ ਸਿਸਟਮ ਨਾਲ ਨਹੀਂ ਲਗਾਇਆ, ਉਹਦੇ ਸੰਬੰਧੀ ਇਹਨਾਂ ਨੇ ਆ ਕੇ ਜਿਹੜੀ ਆਪਣੀ ਪ੍ਰੋਬਲਮ ਦੱਸੀਆਂ ਹੈਗੀਆਂ। ਅਸੀਂ ਨਗਰ ਕੌਂਸਲ ਵੱਲੋਂ ਜਿਹੜੇ ਆ ਜਿਨ੍ਹਾਂ ਰੇਹੜੀਆਂ ਨੂੰ ਨੰਬਰ ਜਾਰੀ ਕੀਤੇ ਹੋਏ ਨਾ, ਉਹਨਾਂ ਨੂੰ ਹਦਾਇਤ ਕਰਾਂਗੇ ਕਿ ਉਹ ਆਪਣੀ ਆਪਣੀ ਗਲ ਦੇ ਵਿੱਚ ਆਈਡੀ ਕਾਰਡ ਪਾ ਕੇ ਰੱਖਣ, ਕਿਉਂਕਿ ਆਲਰੇਡੀ ਕਮੇਟੀ ਨੇ ਆਈਡੀ ਕਾਰਡ ਇਸ਼ੂ ਕੀਤੇ ਹੋਏ ਨੇ ਉਹਨਾਂ ਨੂੰ। ਜਿਹੜੇ ਵੈਂਡਰ ਹੈਗੇ ਨਾ, ਉਹਨਾਂ ਨੂੰ ਆਈਡੀ ਕਾਰਡ ਇਸ਼ੂ ਕੀਤੇ ਹੋਏ ਨੇ, ਉਹ ਆਪਣੇ ਗਲ 'ਚ ਪਾ ਕੇ ਰੱਖਣ। ਜਿਹੜੇ ਉਹਨਾਂ ਦੀਆਂ ਰੇਹੜੀਆਂ ਨਾ, ਉਹੋ ਹੀ ਨੰਬਰ ਉਹਨਾਂ ਨੂੰ ਆਪਣੀ ਰੇਹੜੀ ਨੂੰ ਲਾ ਕੇ ਰੱਖਣ, ਤਾਂ ਕਿ ਜੋ ਇਹਨਾਂ ਦੀ ਪਛਾਣ ਹੋ ਸਕੇ ਕਿ ਕਿਹੜੀ ਰੇਹੜੀ ਜਿਹੜੀ ਹੈ ਨਗਰ ਕੌਂਸਲ ਕੋਲ ਰਜਿਸਟਰਡ ਹੈ ਤੇ ਕਿਹੜੀ ਨਹੀਂ ਹੈਗੀ ਹੈ। ਜਿਹੜੀ ਰਜਿਸਟਰਡ ਨਹੀਂ ਹੈਗੀ, ਉਹਦੇ ਉੱਤੇ ਨਗਰ ਕੌਂਸਲ ਕਾਰਵਾਈ ਕਰੇਗੀ ਤੇ ਜਿਹੜੀ ਸ਼ਹਿਰ ਦੇ ਵਿੱਚ ਜਿੰਨੀ ਜਿਹੜੀ ਸਮੱਸਿਆ ਹੈਗਾ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰੇਗੀ ਔਰ ਆਉਣ ਵਾਲੀ ਪਬਲਿਕ ਨੂੰ ਜਿਹੜੀ ਆ ਕੋਈ ਪ੍ਰੋਬਲਮ ਨਾ ਆਏ, ਉਹ ਸਹਿਯੋਗ ਕਰੇਗੀ।
ਇਹ 'ਚ ਇੱਕ ਬੇਨਤੀ ਛੋਟੀ ਜਿਹੀ ਨਾਲ ਹੀ ਕਰਨਾ ਚਾਹਾਂਗਾ ਸਰ ਕਿ ਇਹਦੇ ਵਿੱਚ ਕਿਸੇ ਵੀ ਰਾਜਨੀਤਿਕ ਪ੍ਰਭਾਵ ਦੇ ਅੰਡਰ ਆ ਕੇ ਕੋਈ ਕੰਪਰੋਮਾਈਜ਼ ਨਾ ਕੀਤਾ ਜਾਵੇ। ਨਗਰ ਪਾਲਿਕਾ ਅੱਗੇ ਸਾਡੀ ਇਹ ਬੇਨਤੀ ਹੈ।
ਨਹੀਂ, ਦੇਖੋ ਜੀ, ਅਸੀਂ ਤੇ ਜਦੋਂ ਵਰਕਿੰਗ ਕਰਨੀ ਹੈ, ਐਜ਼ ਇੰਪਲਾਈਜ਼ ਵਰਕਿੰਗ ਕਰਨੀ ਹੈ ਔਰ ਐਜ਼ ਏ ਕੋਰਟ ਦੇ ਹੁਕਮਾਂ ਮੁਤਾਬਕ ਜੋ ਡਾਇਰੈਕਸ਼ਨਾਂ ਸਾਨੂੰ ਮਹਿਕਮੇ ਵੱਲੋਂ ਪ੍ਰਾਪਤ ਹੁੰਦੀਆਂ ਤੇ ਜੋ ਸਾਡੇ ਕਾਨੂੰਨ ਦੇ ਮਿਊਨਿਸਪਲ ਐਕਟ ਦੇ ਕਾਨੂੰਨ ਦੇ ਵਿੱਚ ਜੋ ਧਾਰਾਵਾਂ ਹੈਗੀਆਂ, ਅਸੀਂ ਉਹਨਾਂ ਤਹਿਤ ਕੰਮ ਕਰਨਾ ਹੈਗਾ ਔਰ ਉਸ ਤਹਿਤ ਜੋ ਅਸੀਂ ਕੰਮ ਕਰਾਂਗੇ, ਸਹੀ ਕਰਾਂਗੇ, ਗਲਤ ਨਹੀਂ ਕਰਾਂਗੇ।
ਧੰਨਵਾਦ।